ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਜਿਹੜਾ dibrugarh ਜੇਲ੍ਹ ਦੇ ਵਿੱਚ ਬੈਠਾ ਹੈ, ਉਹਦੀਆਂ ਕੁਝ ਫੁਕਰੀਆਂ ਦੀ ਮੈਂ ਗੱਲਬਾਤ ਕਰਨੀ ਹੈ। ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਤੇ ਅਮਿਤ ਸ਼ਾਹ ਕੀ ਬਿਆਨ ਦਿੰਦੇ ਨੇ, ਤੇ ਉਦੋਂ ਬਾਅਦ ਦੇ ਵਿੱਚ ਅੰਮ੍ਰਿਤਪਾਲ ਦੀਆਂ ਜਿਹੜੀਆਂ ਫੜਾਂ ਸੀ ਉਹਦੀ ਗੱਲਬਾਤ ਕਰਨੀ ਹੈ। ਪਹਿਲਾਂ ਆਹ ਛੋਟਾ ਜਿਹਾ ਕਲਿੱਪ ਹੈ, ਤੁਸੀਂ ਇਹ ਸੁਣਿਓ ਸਾਰੇ ਜਾਣੇ।
से वर्ड फिर से इस्तेमाल होने लग गए।
मुझे विश्वास है कि हम इसको पनपने नहीं देंगे।
ਤੂੰ ਸਿਰ ਲਾਹ ਸਕਦਾ ਤੇ ਕੋਲ ਲਾਮੋ ਲਸ਼ਕਰ ਹੈ। ਜੇ ਕਿਸੇ 'ਚ ਜੁਰਤ ਹੈ ਤੇ ਸਾਡੇ ਕੋਲ ਈਨ ਮਾਨਕ ਬਣਾ ਕੇ ਵਿਖਾਓ। ਜੇ ਕਿਸੇ 'ਚ ਜੁਰਤ ਹੈ, ਸਾਨੂੰ ਸਾਡੇ ਪਾਤਸ਼ਾਹੀ ਦਾਅਵੇ ਤੋਂ ਭਟਕਾ ਕੇ ਦਿਖਾ ਦਿਓ। ਜਿੱਦਣ ਅਸੀਂ ਭਟਕ ਗਏ, ਅਸੀਂ ਨੀਵੇਂ ਥਾਂ ਬੈਠਾਂਗੇ ਤੇ ਸਾਡਾ ਪੰਥ ਸਾਡੇ ਸਿਰ ਜੁੱਤੀਆਂ ਮਾਰ।
ਸ੍ਰੀ ਮੁਖਵਾਕ ਭਨਿਓ ਗਰੀਬ ਨਵਾਜ਼।
ਹੁਣ ਜਿਹੜੀ ਇਹ ਮੈਂ ਤੁਹਾਨੂੰ ਵੀਡੀਓ ਸੁਣਾਈ ਹੈ, ਥੋੜ੍ਹਾ ਛੋਟਾ ਜਿਹਾ ਕਲਿੱਪ ਸੁਣਾਇਆ, ਇਹਦੇ ਵਿੱਚ ਗੱਲ ਕੀ ਹੋ ਰਹੀ ਹੈ। ਅਮਿਤ ਸ਼ਾਹ ਨੂੰ, ਭਾਰਤ ਦੇ ਗ੍ਰਹਿ ਮੰਤਰੀ ਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਜਿਹੜੇ ਖਾਲਿਸਤਾਨੀ ਨੇ ਉਹ ਇੰਡੀਆ ਦਾ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਤੇ ਸਿਰ ਚੱਕ ਰਹੇ ਨੇ। ਤੇ ਅਮਿਤ ਸ਼ਾਹ ਨੇ ਉਹ ਪੱਤਰਕਾਰ ਨੂੰ ਜਵਾਬ ਦਿੱਤਾ ਕਿ ਅਸੀਂ ਇਹ ਖਾਲਿਸਤਾਨੀਆਂ ਨੂੰ ਤੇ ਜਾਂ ਜਿਹੜੇ ਪੰਜਾਬ ਦਾ, ਇੰਡੀਆ ਦਾ ਮਾਹੌਲ ਖਰਾਬ ਕਰਦੇ ਨੇ, ਅਸੀਂ ਪਨਪਨੇ ਨਹੀਂ ਦੇਵਾਂਗੇ, ਜਾਣੀ ਕਿ ਸਿਰ ਨਹੀਂ ਉਠਾਉਣ ਦੇਵਾਂਗੇ, ਬੋਲਣ ਨਹੀਂ ਦੇਵਾਂਗੇ। ਇਹ ਅਮਿਤ ਸ਼ਾਹ ਨੇ ਜਵਾਬ ਦਿੱਤਾ। ਤੇ ਉਸ ਤੋਂ ਬਾਅਦ ਦੇ ਵਿੱਚ ਅੰਮ੍ਰਿਤਪਾਲ ਦਾ ਜਿਹੜਾ ਬਿਆਨ ਹੈ ਉਹ ਇਹ ਵੀਡੀਓ ਵਿੱਚ ਤੁਸੀਂ ਸੁਣਿਆ। ਉਹ ਕਹਿੰਦਾ ਸਾਡੇ ਕੋਲੋਂ ਜਿਹੜਾ ਪਾਤਸ਼ਾਹੀ ਦਾਅਵਾ ਹੈਗਾ, ਜੋ ਅਸੀਂ ਰਾਜ ਦੀ ਗੱਲ ਕਰਦੇ ਹਾਂ, ਕਿਸੇ ਵਿੱਚ ਜੁਰਤ ਨਹੀਂ ਹੈਗਾ ਸਾਡੇ ਦਾਅਵੇ ਤੋਂ ਸਾਨੂੰ ਕੋਈ ਪਿੱਛੇ ਹਟਾ ਸਕੇ। ਇਹ ਫੜਾਂ ਜਿਹੜੀਆਂ ਮਾਰੀਆਂ ਸੀ, ਇਹ ਜੇਲ੍ਹ ਜਾਣ ਤੋਂ ਪਹਿਲਾਂ ਦੀਆਂ ਮਾਰੀਆਂ ਹੋਈਆਂ ਨੇ। ਮੈਂ ਅੱਜ ਗੱਲ ਕਰਨੀ ਹੈ ਵੀ ਜਿਹੜੇ ਬੰਦੇ ਇਹ ਐਡੀਆਂ ਐਡੀਆਂ ਫੜਾਂ ਮਾਰ ਚੁੱਕੇ ਨੇ ਤੇ ਹੁਣ ਜੇਲ੍ਹਾਂ ਵਿੱਚ ਬੈਠੇ ਨੇ, ਕੀ ਜਿਹੜੇ ਦਾਅਵੇ ਕੀਤੇ ਸੀ, ਲੋਕਾਂ ਨੂੰ ਬੇਵਕੂਫ ਬਣਾਇਆ ਸੀ, ਉਹਨਾਂ 'ਤੇ ਖਰੇ ਉਤਰੇ ਨੇ? ਕੀ ਅੱਜ ਜੁੱਤੀਆਂ ਵਿੱਚ ਨਹੀਂ ਬੈਠੇ ਇਹ ਲੋਕ? ਜਿਹੜਾ ਕਿਤੇ ਖਾਲਿਸਤਾਨ ਦੀ ਗੱਲ ਕਰਦਾ ਸੀ, ਸਿੱਖ ਰਾਜ ਦੀ ਗੱਲ ਕਰਦਾ ਸੀ, ਇੱਥੇ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ, ਨਸ਼ਾ ਛਡਾਉਣ ਦਾ ਲੋਲੀਪੌਪ ਦੇ ਕੇ, ਅੰਮ੍ਰਿਤ ਛਕਾਉਣ ਦਾ ਲੋਲੀਪੌਪ ਦੇ ਕੇ, ਸਿੱਖ ਰਾਜ ਦੀ ਗੱਲ ਕਰਨ ਦਾ ਜਾਂ ਖਾਲਿਸਤਾਨ ਦੀ ਗੱਲ ਕਰਕੇ ਲੋਕਾਂ ਨੂੰ ਬੇਵਕੂਫ ਬਣਾਇਆ, ਕਿ ਅੱਜ ਜੁੱਤੀਆਂ ਵਿੱਚ ਬੈਠੇ ਨੇ ਕਿ ਨਹੀਂ ਬੈਠੇ? ਇਹ ਜਿਹੜੀਆਂ ਫੜਾਂ ਮਾਰੀਆਂ ਸੀ ਨਾ, ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਇੱਥੇ ਪਤਾ ਨਹੀਂ ਅੰਮ੍ਰਿਤਪਾਲ ਵਰਗੇ ਕਿੰਨੇ ਕੁ ਆਏ ਨੇ, ਕਿੰਨੇ ਕੁ ਆਉਣਗੇ। ਅੰਮ੍ਰਿਤਪਾਲ ਤਾਂ ਕਿਹੜੇ ਬਾਗ ਦੀ ਮੂਲੀ ਹੈ। ਇੱਥੇ ਭਿੰਡਰਾਂ ਵਾਲੇ ਨੇ ਬਹੁਤ ਵੱਡੀਆਂ ਵੱਡੀਆਂ ਫੜਾਂ ਅਕਾਲ ਤਖਤ ਸਾਹਿਬ 'ਤੇ ਬੈਠ ਕੇ ਮਾਰੀਆਂ ਸੀ।
ਇੱਥੋਂ ਤੱਕ ਚਰਚਾਵਾਂ ਛਿੜੀਆਂ ਸੀ, ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਭਿੰਡਰਾਂ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਵਾਲੀ ਫੀਲਿੰਗ ਲੈ ਰਿਹਾ ਤੇ ਉਹ ਜਰਨੈਲ ਬਣਨ ਦੀ ਕੋਸ਼ਿਸ਼ ਕੀਤੀ ਸੀ। ਪਰ ਜਦੋਂ ਆਰਮੀ ਨੇ ਅਟੈਕ ਕੀਤਾ ਅਕਾਲ ਤਖਤ ਸਾਹਿਬ ਤੇ, ਉਦੋਂ ਕਿੰਨੀ ਸਾਡੀ ਕੌਮ ਦਾ ਨੁਕਸਾਨ ਹੋਇਆ। ਜਿਹੜੇ ਸਰੋਵਰ ਨੂੰ ਇਹ ਪਵਿੱਤਰ ਸਰੋਵਰ ਕਹਿੰਦੇ ਸੀ, ਜਿੱਥੇ ਕਹਿੰਦੇ ਸੀ ਗੁਰੂ ਕੀ ਨਗਰੀ ਹੈ, ਤੇ ਉਸ ਗੁਰੂ ਕੀ ਨਗਰੀ ਨੂੰ ਜਾਂ ਪਵਿੱਤਰ ਸਰੋਵਰ ਨੂੰ ਖੂਨੋਂ ਖੂਨ ਕਰਤਾ ਸੀ ਇਹਨਾਂ ਨੇ। ਤੇ ਇਹ ਜਿਹੜੀਆਂ ਫੜਾਂ ਅੰਮ੍ਰਿਤਪਾਲ ਨੇ ਮਾਰੀਆਂ ਸੀ ਨਾ, ਅੱਜ ਕਿਤੇ ਨਾ ਕਿਤੇ ਲੋਕਾਂ ਨੂੰ ਸਮਝ ਵਿੱਚ ਆ ਰਿਹਾ ਕਿ ਬੇਵਕੂਫ ਬਣਾ ਕੇ ਕਿਵੇਂ ਇਹਨਾਂ ਨੇ ਪੈਸਾ ਇਕੱਠਾ ਕੀਤਾ ਜਾਂ MP ਬਣ ਗਿਆ। ਚਲੋ ਮੈਂ ਇਹ ਗੱਲ ਵੀ ਨਾ ਕਹਾਂ, ਰਾਜਨੀਤਿਕ ਤੌਰ 'ਤੇ ਕੋਈ ਬੰਦਾ ਇਲੈਕਸ਼ਨ ਲੜੇ, ਜੇ ਤੁਸੀਂ ਇੰਡੀਆ ਵਿੱਚ ਰਹਿ ਰਹੇ ਹੋ, ਤੁਹਾਨੂੰ ਇੰਡੀਆ ਦਾ ਸੰਵਿਧਾਨ ਹੱਕ ਦਿੰਦਾ, ਤੁਸੀਂ ਆਪਣੀ ਗੱਲ ਕਰ ਸਕਦੇ ਹੋ। ਪਰ ਇਹਨਾਂ ਬੰਦਿਆਂ ਦੀ ਐਡੀ ਵੱਡੀ ਔਕਾਤ ਨਹੀਂ ਸੀ ਜਿੱਡੀਆਂ ਵੱਡੀਆਂ ਇਹਨਾਂ ਨੇ ਗੱਲਾਂ ਕਰਤੀਆਂ। ਮੈਂ ਕੱਲ੍ਹ ਇੱਕ ਸੱਜਣ ਨਾਲ ਗੱਲ ਕਰ ਰਿਹਾ ਸੀ, ਉਹ ਕਹਿਣ ਲੱਗੇ ਜੀ ਕੁਝ ਪਰਿਵਾਰ ਮੈਨੂੰ ਫੋਨ ਕਰਦੇ ਆ। ਮੈਂ ਕਿਹਾ ਦੱਸੋ। ਕਹਿੰਦੇ ਜਿਹੜੇ ਮੁੰਡੇ ਜੇਲ੍ਹਾਂ 'ਚ ਬੈਠੇ ਨੇ, ਜਦੋਂ ਅਜਨਾਲਾ ਕਾਂਡ ਹੋਇਆ ਇਹਦੇ ਨਾਲ ਬੰਦੇ ਗਏ ਸੀ, ਉਹ ਫੜੇ ਗਏ। ਪੁਲਿਸ ਨੇ ਹਾਲਾਂਕਿ ਉਦੋਂ ਅਣਪਛਾਤੇ ਕਹਿ ਕੇ ਗ੍ਰਿਫਤਾਰ ਕੀਤੇ ਸੀ, ਬਾਅਦ ਦੇ ਵਿੱਚ ਨਾਮਜ਼ਦ ਕੀਤੇ ਗਏ ਅਤੇ ਉਹਨਾਂ ਦੀ ਪਹਿਚਾਣ ਹੋ ਗਈ। ਅਤੇ ਉਹਨਾਂ ਨੌਜਵਾਨਾਂ ਦੀ ਕਿਸੇ ਨੇ ਪੈਰਵਾਈ ਨਹੀਂ ਕੀਤੀ, ਨਾ ਅੰਮ੍ਰਿਤਪਾਲ ਨੇ, ਨਾ ਪਿੱਛੇ ਇਹਦੀ ਜਥੇਬੰਦੀ ਨੇ, ਨਾ ਇਹਦੇ ਕਹਿ ਲਈਏ ਪਰਿਵਾਰ ਨੇ। ਅਤੇ ਹੁਣ ਜਿਹੜੀਆਂ ਫੜਾਂ ਸਾਹਮਣੇ ਆ ਰਹੀਆਂ ਨੇ, ਹਾਲਾਂਕਿ ਇਹਨਾਂ ਗੱਲਾਂ ਬਾਰੇ ਮੈਨੂੰ ਬਹੁਤ ਸਮਾਂ ਪਹਿਲਾਂ ਪਤਾ ਹੈ, ਇਹ ਕੋਈ ਨਵੀਂ ਗੱਲ ਨਹੀਂ, ਪਰ ਇਹ ਜਿਹੜੇ ਟਰੋਲ ਕਰਨ ਵਾਲੇ ਬੰਦੇ ਹੈ ਟਿਕਟੋਕ 'ਤੇ ਜਾਂ ਇੰਸਟਾਗ੍ਰਾਮ 'ਤੇ, ਇਹੋ ਜਿਹੀਆਂ ਵੀਡੀਓ ਕੱਟ ਕੱਟ ਕੇ ਉੱਧਰੋਂ ਜਿਹੜਾ ਅਮਿਤ ਸ਼ਾਹ ਦਾ ਬਿਆਨ ਸੀ ਉਹ ਲੈ ਲਿਆ ਅਤੇ ਉਦੋਂ ਜਿਹੜੀ ਇਹਨੇ ਫੜ ਮਾਰੀ ਸੀ ਅੰਮ੍ਰਿਤਪਾਲ ਨੇ ਕਿ ਅਸੀਂ ਤਾਂ ਜੇ ਕਿਸੇ ਵਿੱਚ ਜੁਰਤ ਹੈਗੀ ਆ ਸਾਡੇ ਨਾਲ ਮੱਥਾ ਲਾ ਕੇ ਦੇਖੋ, ਯਾਨੀ ਕਿ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਉਸਕਾਇਆ, ਮਤਲਬ ਕਹਿ ਲਈਏ ਗੁੰਮਰਾਹ ਕੀਤਾ ਅਤੇ ਹੱਲਾਸ਼ੇਰੀ ਦੇ ਦਿੱਤੀ। ਅਤੇ ਹੁਣ ਅੱਜ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਬਿਲਕੀ ਜਾਂਦਾ ਹੈ, ਇਹ ਹਕੀਕਤ ਹੈ। ਇਹ ਗੱਲ ਮੈਨੂੰ ਤਾਂ ਕਰਨੀ ਪਈ ਅੱਜ, ਬਹੁਤ ਲੋਕਾਂ ਨੇ ਇਹ ਵੀਡੀਓ, ਇਹ ਕਲਿੱਪ ਮੈਨੂੰ ਭੇਜਿਆ, ਕਹਿੰਦੇ ਆ ਦੇਖੋ ਕਿ ਅੰਮ੍ਰਿਤਪਾਲ ਦਾ ਹੁਣ ਉਹ ਰਵੱਈਆ ਹੈਗਾ ਜਿਸ ਵਕਤ ਐਡੀਆਂ ਐਡੀਆਂ ਫੜਾਂ ਮਾਰੀਆਂ ਸੀ, ਉਹ ਦਮ ਅੱਜ ਹੈਗਾ, ਉਹ ਆਵਾਜ਼ ਅੱਜ ਹੈਗੀ ਆ। ਮਤਲਬ ਕਹਿਣ ਤੋਂ ਹੈ ਕਿ ਅਸੀਂ ਇਹੋ ਜਿਹੇ ਫੁਕਰੇ ਲੋਕਾਂ ਤੋਂ ਜਿਹੜੇ ਆਪੋ ਬਣੇ ਚੌਧਰੀ ਨੇ ਜਾਂ ਕੌਮ ਦੇ ਜਰਨੈਲ ਬਣ ਕੇ ਬਹਿੰਦੇ ਨੇ, ਇਹਨਾਂ ਤੋਂ ਆਪਣੇ ਆਪ ਨੂੰ ਬਚੀਏ ਅਤੇ ਆਪਣੇ ਪਰਿਵਾਰਾਂ ਨੂੰ ਬਚਾਈਏ। ਇਹ ਬੇਨਤੀ ਮੇਰਾ ਕਰਨ ਤੋਂ ਮਕਸਦ ਇਹ ਹੈ ਵੀ ਜਿਹੜੇ ਬੰਦੇ ਕਹਿ ਲਈਏ ਧਰਮ ਵਿਰੋਧੀ ਹੁੰਦੇ ਨੇ ਜਾਂ ਗੈਰ ਮਜ਼ਹਬਾਂ ਵਾਲੇ ਹੁੰਦੇ ਨੇ, ਮੈਂ ਆਪਣੀ ਸਿੱਖ ਕੌਮ ਦੀ ਗੱਲ ਕਰਦਾ, ਉਦੋਂ ਸਾਡੀ ਕੌਮ ਦੀ ਮਿੱਟੀ ਪੱਟ ਹੁੰਦੀ ਹੈ। ਸਾਨੂੰ ਜਾਣਬੁੱਝ ਕੇ ਟੌਰਚਰ ਕੀਤਾ ਜਾਂਦਾ ਹੈ, ਮਾਨਸਿਕ ਤੌਰ 'ਤੇ ਕਹਿ ਲਈਏ ਸਾਨੂੰ ਇਹੋ ਜਿਹੇ ਕਲਿੱਪ ਭੇਜੇ ਜਾਂਦੇ ਨੇ ਅਤੇ ਦੁਨੀਆ ਦੇ ਵਿੱਚ ਇਹੋ ਜਿਹੇ ਕਲਿੱਪ ਵਾਇਰਲ ਕਰਕੇ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਜਾਣੀ ਕਿ ਇੱਕ ਮੈਸੇਜ, ਇੱਕ ਸੁਨੇਹਾ ਦਿੱਤਾ ਜਾਂਦਾ ਕਿ ਆਹ ਦੇਖੋ ਤੁਹਾਡਾ ਸੂਰਮਾ ਜਿਹੜਾ ਐਡੀਆਂ ਵੱਡੀਆਂ ਗੱਲਾਂ ਕਰਦਾ ਸੀ ਅਤੇ ਅੱਜ ਉਹ ਜਿਵੇਂ ਖੁੱਡ ਦੇ ਵਿੱਚ ਚੂਹਾ ਵੜਿਆ ਹੁੰਦਾ, ਇੱਦਾਂ ਉਹਦਾ ਜੇਲ੍ਹ ਦੇ ਵਿੱਚ ਰਹਿਣਾ, ਜਾਣੀ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇੱਦਾਂ ਉਹਦੀ ਜ਼ਿੰਦਗੀ ਬਤੀਤ ਹੋ ਰਹੀ ਹੈ। ਅਤੇ ਜਿਹੜੇ ਪਿੱਛੇ ਪਰਿਵਾਰ ਤੜਫੀ ਜਾਂਦੇ ਨੇ ਜਾਂ ਉਹਦੇ ਨਾਲ ਜੇਲ੍ਹ ਵਿੱਚ ਬੈਠੇ ਨੇ, ਉਹਨਾਂ ਪਰਿਵਾਰਾਂ ਦੇ ਕੀ ਹਾਲਾਤ ਨੇ, ਜਾਂ ਜਿਹੜੇ ਮੁੰਡਿਆਂ 'ਤੇ ਪਰਚੇ ਪਏ ਸੀ ਨਜਾਇਜ਼, ਉਹਨਾਂ ਦੀ ਕੋਈ ਪੈਰਵਾਈ ਨਹੀਂ ਹੋਈ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਕਿ ਕੀ ਬੀਤਦੀ ਹੈ ਉਹਨਾਂ ਪਰਿਵਾਰਾਂ 'ਤੇ। ਮੇਰਾ ਕਹਿਣ ਤੋਂ ਮਤਲਬ ਇਹ ਹੈਗਾ, ਜਿਹੜੇ ਲੋਕ ਇਹੋ ਜਿਹੀਆਂ ਫੜਾਂ ਮਾਰਦੇ ਨੇ, ਜਾਣੀ ਕਿ ਮੈਂ ਕੱਲ੍ਹ ਵੀ ਇੱਕ ਗੱਲ ਕਰੀ ਸੀ, ਜਿਹੜੇ ਬੰਦੇ ਇਹੋ ਜਿਹੇ ਪੰਪ ਮਾਰ ਮਾਰ ਕੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਜਾਣੀ ਕਿ ਇਹ ਉਹ ਲੋਕ ਨੇ ਜਿਹੜੇ ਨਾ ਤਾਂ ਆਪ ਕੁਝ ਕਰਨਾ ਚਾਹੁੰਦੇ ਨੇ, ਮਤਲਬ ਕਿ ਕੋਈ ਯੋਗਤਾ ਹੈ ਨਹੀਂ ਐਸੀ ਕੌਮ ਦਾ ਲੀਡਰ ਬਣਨ ਵਾਸਤੇ ਜਿਹੜੇ ਗੁਣ ਹੋਣੇ ਚਾਹੀਦੇ ਨੇ ਉਹ ਹੈ ਨਹੀਂ ਸੀ, ਕੇਵਲ ਫੁਕਰੀਆਂ ਸੀ ਅਤੇ ਫੁਕਰੀਆਂ ਮਾਰਨ ਦਾ ਰਿਜ਼ਲਟ ਸਾਹਮਣੇ ਆ ਗਿਆ। ਹੁਣ ਕੀ ਕੁਝ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।